ਲੁਧਿਆਣਾ ਦੇ ਵਿੱਚ ਗੈਸ ਲੀਕ ਹੋਣ ਕਰਕੇ ਜੇ ਗੱਲ ਕਰੀਏ ਤਾਂ ਅੱਗ ਲੱਗ ਜਾਂਦੀ, ਜਿਸ ਦੇ ਦੌਰਾਨ ਤਿੰਨ ਤੋਂ ਚਾਰ ਜਣੇ ਝੁਲਸ ਜਾਂਦੇ। ਸੋ ਬਿਲਕੁਲ ਜਿਹੜੇ ਤਿੰਨ ਛੋਟੇ ਬੱਚੇ ਆ ਤੇ ਇੱਕ ਜਿਹੜਾ ਚੌਥਾ ਹੈ ਉਹ ਨੌਜਵਾਨ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਅੱਗ ਦੇ ਵਿੱਚ ਝੁਲਸਿਆ। ਸੋ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਜੇ ਇਹ ਸਾਰਾ ਮਾਮਲਾ ਇਹ ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਜੇਰੇ ਇਲਾਜ ਨੇ ਤੇ ਇਹਨਾਂ ਨੂੰ ਉਚਲੀ ਮੰਗਲੀ ਤੋਂ ਇਸ ਜਗ੍ਹਾ ਦੇ ਉੱਪਰ ਇਲਾਜ ਲਈ ਲਿਆਂਦਾ ਗਿਆ। ਸੋ ਦੱਸਿਆ ਜਾ ਰਿਹਾ ਇਹ ਵਿਹੜਾ ਹੈ, ਵਿਹੜੇ ਦੇ ਵਿੱਚ ਸਾਰਾ ਪਰਿਵਾਰਕ ਮੈਂਬਰ ਨੇ ਇਹ। ਸੋ ਵਿਹੜੇ ਦੇ ਵਿੱਚ ਕਈ ਲੋਕ ਰਹਿੰਦੇ ਨੇ। ਵਿਹੜੇ ਦੇ ਵਿੱਚ ਰਹਿੰਦੇ ਤਾਂ ਜਦੋਂ ਇਹ ਰਾਤ ਨੂੰ ਡਿਊਟੀ ਤੋਂ ਬਾਅਦ ਜਦੋਂ ਇਹ ਆਉਂਦੇ ਨੇ ਘਰ ਦੇ ਵਿੱਚ ਤਾਂ ਖਾਣਾ ਪਕਾਉਣ ਦੇ ਲਈ ਜਦੋਂ ਗੈਸ ਚਲਾਉਂਦੇ ਤੇ ਕਿਤੇ ਨਾ ਕਿਤੇ ਜਿਹੜਾ ਅੱਗ ਲੱਗ ਜਾਂਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਜਿਹੜੀ ਅੱਗ ਲੱਗੀ ਹੈ ਤੇ ਅੱਗ ਲੱਗਣ ਦਾ ਕਾਰਨ ਜਿਹੜੀ ਸਿਲੰਡਰ ਲੱਗਾ ਹੋਇਆ ਸੀਗਾ ਚੁੱਲ੍ਹੇ ਦੇ ਨਾਲ, ਉਹ ਲੀਕੇਜ ਹੋਣ ਲੱਗ ਜਾਂਦੀ। ਸੋ ਲੀਕੇਜ ਦੇ ਦੌਰਾਨ ਇਹ ਸਾਰਾ ਅੱਗ ਲੱਗ ਜਾਂਦੀ ਹੈ। ਸੋ ਅੱਗ ਵੱਡੀ ਮਾਤਰਾ 'ਚ ਲੱਗਦੀ। ਤੇ ਸੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਬੱਚੇ ਨੇ ਕਾਫੀ ਵੱਡੀ ਜ਼ਿਆਦਾ ਮਾਤਰਾ ਦੇ ਵਿੱਚ ਝੁਲਸੇ ਨੇ ਤੇ ਤਿੰਨ ਛੋਟੇ ਨੇ ਤੇ ਇੱਕ ਜਿਹੜਾ ਵੱਡਾ ਵਿਅਕਤੀ ਉਹ ਦੱਸਿਆ ਰਿਹਾ ਅਰਜੁਨ, ਸੁਰਜੀਤ ਤੇ ਰਾਹੁਲ। क्या मामला क्या सारा, कहाँ रह, क्या नाम है आपका?
मुंशीराम।
कहाँ पे रहते हो?
मंगली में।
अच्छा, मंगली में जो ये आग लगी है, आग लगने का क्या कारण क्या है, कैसे लगी है?
सिलेंडर में लगी थी, मैं तो था ड्यूटी पे।
अच्छा, आपको क्या सूचना मिली?
मुझे फ़ोन करा।
क्या बोला?
ये बोले कि बच्चे अपने देखो आके, जल गए तीनों।
अच्छा, तीनों बच्चे आपके हैं?
तीनों लड़का जल गए।
हाँ, तीनों बच्चे हमारे।
तो तीनों बेटे हैं?
तीनों बेटे हैं।
अच्छा, सो ज़्यादा झुलस गए बच्चे?
हाँ।
झुलसने का कारण क्यों, क्या आग लगी थी सिलेंडर में?
पता नहीं है मुझे।
अभी आप इलाज कराने के लिए आए हो?
हाँ, यहाँ इलाज कराने के लिए आए।
अच्छा, सरकार से क्या मदद की गुहार लगाते हो आप?
नहीं, सरकार से कोई नहीं।
ਕੋਈ ਮਦਦ ਨਹੀਂ। ਕਿਹਾ ਜਾ ਰਿਹਾ ਕਿ ਜਦੋਂ ਅਸੀਂ ਰਾਤ ਨੂੰ ਕੰਮ ਤੋਂ ਅਸੀਂ ਆਉਂਦੇ ਹਾਂ ਘਰੇ ਤਾਂ ਜਿਹੜਾ ਚੁੱਲ੍ਹਾ ਚਲਾਇਆ ਜਾਂਦਾ ਕਿ ਰੋਟੀ ਪਕਾਉਣ ਦੇ ਲਈ, ਜਦੋਂ ਚੁੱਲ੍ਹਾ ਚਲਾਇਆ ਜਾਂਦਾ ਅਚਾਨਕ ਜਿਹੜੀ ਉਹ ਅੱਗ ਲੱਗ ਜਾਂਦੀ। ਸੋ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਜਿਹੜੀ ਲੀਕੇਜ ਕਿਤੇ ਨਾ ਕਿਤੇ ਗੈਸ ਦੀ ਹੋ ਗਈ ਸੀ। ਸੋ ਲੀਕੇਜ ਦੇ ਦੌਰਾਨ ਸਾਰਾ ਜਿਹੜਾ ਇਹ ਵਾਕਿਆ ਹੋਇਆ। ਤੇ ਗੱਲ ਕਰੀਏ ਤਾਂ ਤਿੰਨ ਬੱਚੇ ਤੇ ਇੱਕ ਜਿਹੜਾ ਵੱਡਾ ਵਿਅਕਤੀ ਸੋ ਝੁਲਸੇ। ਸੋ ਟੋਟਲ ਚਾਰ ਜਣੇ ਉਹ ਝੁਲਸੇ ਨੇ। ਸੋ ਜਿਹੜੀ ਹਾਲਤ ਹੈ ਕ੍ਰਿਟੀਕਲ ਬਣੀ, ਛੋਟੇ ਛੋਟੇ ਬੱਚੇ ਕਿਤੇ ਨਾ ਕਿਤੇ ਤੜਫ ਰਹੇ ਨੇ। ਸੋ ਪਰਿਵਾਰ ਦਾ ਕਹਿਣਾ ਕਿ ਹਜੇ ਤੱਕ ਲਈ ਗਲੂਕੋਜ਼ ਦੀ ਬੋਤਲ ਲਗਾਈ ਹੈ, ਪ੍ਰੋਪਰ ਇਲਾਜ ਇਸ ਜਗ੍ਹਾ ਦੇ ਉੱਪਰ ਨਹੀਂ ਮਿਲ ਰਿਹਾ। ਹੁਣ ਜੇ ਆਉਣ ਵਾਲਾ ਸਮਾਂ ਦੱਸੂਗਾ ਕਿ ਬੱਚਿਆਂ ਦੀ ਹਾਲਤ ਵਿੱਚ ਸੁਧਾਰ ਹੁੰਦਾ ਜਾਂ ਕਿਸੇ ਕਿ ਜਿਹੜੀ ਇਹਨਾਂ ਦਾ ਟਰੀਟਮੈਂਟ ਆ ਉਹ ਕੀਤਾ ਜਾਂਦਾ। ਸੋ ਫਿਲਹਾਲ ਦੀ ਘੜੀ ਬੱਚੇ ਇਸ ਜਗ੍ਹਾ ਦੇ ਉੱਪਰ ਤੜਫਦੇ ਹੋਏ ਨਜ਼ਰ ਆ ਰਹੇ। ਤਿੰਨ ਬੱਚੇ ਨੇ ਤੇ ਇੱਕ ਜਿਹੜਾ ਵੱਡਾ ਵਿਅਕਤੀ। ਸੋ ਅੱਗ ਲੱਗਣ ਦੇ ਕਾਰਨ ਜਿਹੜੇ ਚਾਰ ਜਣੇ ਆ ਉਹ ਝੁਲਸੇ। ਸੋ ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।